ਜੀ, 9:30 ਦਾ ਟਾਈਮ ਹੋ ਗਿਆ, ਰਾਤ ਹੋ ਗਈ। ਮੈਂ ਕਿਹਾ ਚੱਲ ਘਰ ਚੱਲੀਏ ਇੱਕ ਵੀਰੇ। ਇਹ ਕਹਿੰਦਾ ਨਾ ਵੀਰ ਨਾ, ਕਹਿੰਦਾ ਜੀ ਪੰਜਾਬਣ ਵਾਲੀ ਫੁਲਕਾਰੀ ਪਾਣੀ ਹੈ, ਪੰਜਾਬਣ ਵਾਲੀ। ਲੋਕ ਨਾ ਜੇ ਕੋਈ ਨਵੀਂ ਚੀਜ਼ ਆਵੇ, ਸੂਈ ਚੱਕ ਦਿੰਦੇ ਉੱਪਰ ਨੂੰ ਵੀ ਨਵੀਂ ਚੀਜ਼ ਆਈ ਹੈ ਵੀ ਕਰ ਦਿਓ 2000, ਕਰ ਦਿਓ 2200। ਅੱਗੇ ਨਹੀਂ ਪੀਸ ਵੀਰੇ ਅੱਗੇ। ਮੇਰਾ ਲਵਪ੍ਰੀਤ ਵੀਰ ਕਹਿੰਦਾ ਮੈਨੂੰ ਧੁੱਕੀ, ਮੇਰਾ ਭਾਈ ਮੈਨੂੰ ਕਹਿੰਦਾ ਵੀਰੇ ਜੋ ਰੇਟ ਆਈ ਤਾਂ ਉਹੀ ਰੇਟ ਵੇਚਣੀ ਆ। ਹਾਂ, ਕਹਿੰਦਾ ਮੈਂ ਲੋਕਾਂ ਦੀ ਵੀਡੀਓ ਦੇਖਦਾ ਹੁੰਦਾ ਵੀ ਕਹਿੰਦੇ ਨਵੀਂ ਕਨਸੈਪਟ ਆਈ ਹੈ ਵੀ ਫੁਲਕਾਰੀ 1500 ਦੀ ਆ ਗਈ, 2000 ਦੀ ਆ ਗਈ। ਨਾ ਤਾਂ ਮੈਂ ਫੁਲਕਾਰੀ 1500 ਦੀ ਵੇਚਣੀ, ਨਾ ਵੇਚਣੀ 2000 ਦੀ। ਦੁਪੱਟਾ ਖਿੱਚੀਂ ਵੀਰੇ, ਪੂਰਾ 2.5 ਮੀਟਰ ਦਾ ਦੁਪੱਟਾ ਮਿਣ ਕੇ ਆ ਗਿਆ, 2.5 ਮੀਟਰ ਮਿਣ ਕੇ। ਕੋਈ ਦੇਸੜ ਜਿਹਾ ਦੁਪੱਟਾ ਨਹੀਂ ਹੈਗਾ ਵੀ 2 ਮੀਟਰ ਬਣ ਗਿਆ, 2.10 ਬਣ ਗਿਆ। ਮੀਟਰ ਘੜ ਮਿਣ ਕੇ 2.5 ਮੀਟਰ ਆ ਕੇ ਲੈਣਾ ਹੈ। ਲਿਖਿਆ ਹੋਇਆ ਕੀ ਹੈ? ਪੰਜਾਬਣ। ਪੰਜਾਬਣ ਦਾ ਦੁਪੱਟਾ ਆ ਗਿਆ, ਜਿਹਨੂੰ ਦੇਖ ਕੇ ਲੋਕ ਰੇਟ ਚੱਕ ਦਿੰਦੇ ਆ 2295, 1995, 2395। ਜੱਸੀ ਬਾਈ ਨੇ ਨਾ ਤਾਂ ਲਾਣਾ 2295, ਨਾ ਲਾਣਾ 2395। ਪੰਜਾਬਣ ਵਾਲੀ ਸਾਡੇ ਕੋਲ ਫੁਲਕਾਰੀ ਹੈ 12 ਜੀ, ਸਾਡੇ ਕੋਲ 12 ਪੀਸ ਆਏ ਹੈ। ਰੇਟ ਰੱਖਿਆ ਜੀ ਬਹੁਤ ਹੀ ਮਿੱਠਾ, ਬਹੁਤ ਹੀ ਯੂਨੀਕ ਜਿਹਾ ਜੀ। ਨਾ ਤਾਂ 2000 ਪੈਣੀ ਹੈ, ਨਾ 2200 ਪੈਣੀ ਹੈ। ਇਹ ਉਹ ਸ਼ੌਕੀਨਣ ਭੈਣਾਂ ਵਾਸਤੇ ਜਿਹੜੀ ਕਹਿੰਦੇ ਸਾਨੂੰ ਵੀਰੇ ਅਲੱਗ ਚੀਜ਼ ਚਾਹੀਦੀ ਹੈ, ਸਪੈਸ਼ਲ ਚੀਜ਼ ਚਾਹੀਦੀ ਹੈ। ਬਹੁਤ ਹੀ ਸਪੈਸ਼ਲ ਫੁਲਕਾਰੀ ਹੈ, ਬਹੁਤ ਹੀ ਸਪੈਸ਼ਲ ਡਿਜ਼ਾਈਨ ਹੈ। ਬਾਜ਼ਾਰ ਵਿਕਦੀ ਹੈ 2000 ਦੀ, 2100 ਦੀ, ਜਿੱਥੇ ਮਰਜ਼ੀ ਆ ਕੇ ਪਤਾ ਕਰ ਲਿਓ। ਆਪਾਂ ਰੇਟ ਕੱਢਿਆ 830 ਰੁਪਏ। 830 ਰੁਪਏ ਦੀ ਫੁਲਕਾਰੀ, ਪੰਜਾਬਣ ਲਿਖਿਆ ਪਿਆ, ਬਿਲਕੁਲ ਨਵਾਂ ਕਨਸੈਪਟ ਹੈ, ਨਵੀਂ ਚੀਜ਼ ਹੈ। ਜਿਹੜੀ ਭੈਣਾਂ ਨੇ ਬੁੱਕ ਕਰਾਣੀ ਹੈ, ਲੈ ਕੇ ਜਾਣੀ ਹੈ, ਫਟਾਫਟ ਆ ਕੇ ਲੈ ਜਾਓ। ਐਡਰੈਸ ਨੋਟ ਰੱਖੋ, Jassi di hatti, ਬੱਸ ਸਟੈਂਡ, ਮੋਰਿੰਡਾ ਜੀ। ਹੁਣ ਦੂਆ ਡਿਜ਼ਾਈਨ ਵੀ ਕਰਦੇ ਵੀ 950 ਵਾਲਾ। ਇੱਕ ਆਹ ਡਿਜ਼ਾਈਨ ਬਣਵਾਇਆ ਸਪੈਸ਼ਲ, ਜਿਹੜੀਆਂ ਭੈਣਾਂ ਕਹਿੰਦੇ ਸੀ ਲਾਲ ਫੁਲਕਾਰੀ ਲੈ ਲੈ ਅੱਕ ਗਈਆਂ ਵੀਰੇ, ਲਾਲ ਪੀਲੀਆ ਫਰੋਜੀ ਲੈ ਕੇ ਅੱਕ ਗਈਆਂ। ਆਹ ਦੇਖੋ ਚੀਜ਼, ਆਹ ਦੇਖੋ ਚੀਜ਼, ਬਣੀ ਵੀ ਆ ਫੁਲਕਾਰੀ, ਬਣੀ ਵੀ ਆ ਫੁਲਕਾਰੀ। 2.5 ਮੀਟਰ ਹੈਗਾ ਸਾਈਜ਼, 5.25 ਮੀਟਰ ਹੈਗਾ ਚੌੜੀ ਪਣੇ ਦੀ ਜੀ। ਚਾਹੇ ਤਾਂ ਇਹਦੀ ਬਣਵਾ ਲਓ ਕਮੀਜ਼, ਚਾਹੇ ਰੱਖ ਲਓ ਫੁਲਕਾਰੀ। ਚੀਜ਼ ਬੜੀ ਨਵੀਂ, ਡਿਜ਼ਾਈਨ ਬੜਾ ਸੋਹਣਾ, ਆਈਟਮ ਬੜੀ ਹਿੱਟ। ਕਲਰ ਦੇਖੋ ਕਿੰਨੇ ਸੋਹਣੇ ਐ, ਰੈੱਡ, ਰਾਣੀ, ਫੇਰ ਰੈੱਡ, ਫੇਰ ਰਾਣੀ, ਫੇਰ ਰੈੱਡ। ਇਹ ਫੁਲਕਾਰੀ ਸਪੈਸ਼ਲ ਕਸਟਮਾਈਜ਼ ਕਰਾਈ ਹੈ ਵੀ ਜਿਹੜੀ ਕਿਸੇ ਭੈਣ ਦਾ ਵਿਆਹ ਹੋਵੇ, ਰੰਗ ਡਾਰਕ ਨਹੀਂ ਲੈਣਾ ਹੋਵੇ, ਸੋਬਰ ਲੈਣਾ ਹੋਵੇ, ਸਪੈਸ਼ਲ ਜਿਹੀ ਚੀਜ਼ ਹੈ, ਬਿਲਕੁਲ ਸਪੈਸ਼ਲ ਜੀ। ਉਹ ਪੁੱਤ ਸਵੇਰੇ ਪਾ ਲੇਂਗੇ, ਉਹਨੂੰ ਘਰ ਵੀ ਜਾਣਾ ਆਪਾਂ, ਰਹਿਣ ਦੇ ਮੇਰਾ ਵੀਰ, ਸਵੇਰੇ ਪਾ ਲੇਂਗੇ, ਠੀਕ ਹੈ। ਆਹ ਰੇਟ ਮਿਲਣੀ ਹੈ 950 ਦੀ। ਸਪੈਸ਼ਲ ਫੁਲਕਾਰੀ ਆਈ ਹੈ, ਮੁੰਡੇ ਦੀ ਦਾਦੀ ਲੈਣੀ ਹੋਵੇ, ਮੁੰਡੇ ਦੀ ਮੰਮੀ ਲੈਣੀ ਹੋਵੇ, ਖੁਦ ਬ੍ਰਾਈਡਲ ਵਾਸਤੇ ਲੈਣੀ ਹੋਵੇ, ਸਪੈਸ਼ਲ ਜਿਹਾ ਚਾਰਟ ਹੈ, ਰੰਗ ਦੋਨੇ ਸ਼ਗਨ ਵਾਲੇ। ਇੱਕ ਮਹਿਰੂਨ ਬੂਟੀ ਬਣੀ ਵੀ ਹੈ, ਇੱਕ ਰਾਣੀ ਬੂਟੀ ਬਣੀ ਵੀ ਹੈ। ਰੇਟ ਕਿੰਨਾ ਆਊਗਾ? ਰੇਟ ਆਊਗਾ 950। ਵੀਡੀਓ ਸ਼ੇਅਰ ਕਰਨੀ ਹੈ, ਲਾਈਕ ਕਰਨੀ ਹੈ ਤੇ ਕਮੈਂਟ ਜ਼ਰੂਰ ਕਰਨੀ ਹੈ। Thank you ਜੀ, ਧੰਨਵਾਦ ਜੀ।